ਤਾਂ ਕੀ ਹਾਲ ਚਾਲ ਸਾਰਿਆਂ ਦੇ? ਵਲੌਗ ਮੈਂ ਕੈਮਰਾ ਬੰਦ ਕਰ ਦਿੰਦਾ ਵਾਂ। ਸ਼ਾਈ ਫੀਲ ਕਰਦਾ ਵਾ, ਪਤਾ ਨਹੀਂ ਕੀ ਗੱਲ ਆ। ਵਾਈ 10 ਵਜਣ ਵਾਲੇ ਆ। ਪ੍ਰਸ਼ਾਦਾ ਛਕਣ ਲੱਗਾ ਗੁਰਜੰਟ, ਪ੍ਰਸ਼ਾਦਾ।
ਤਾਈਆਂ ਤੇ ਕਰੀ ਜਾਂਦੇ।
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਅੰਮ੍ਰਿਤ ਵੇਲਾ ਹੋ ਗਿਆ ਜੇ, 5 ਵੱਜ ਗਏ ਆ ਤੇ ਫਸਟ ਆਪਾਂ ਵਲੌਗ ਸ਼ੂਟ ਕਰਨ ਲੱਗੇ ਆ ਤੇ ਬਸ ਇੰਜੋਏ ਕਰੋ। ਗੁਰਦੁਆਰੇ ਦਾ ਕੰਮ ਚੱਲਣ ਡਿਆ ਥੋੜ੍ਹਾ ਜਿਹਾ। ਆ ਕੈਮਰੇ ਨੂੰ ਕੀ ਹੋ ਗਿਆ? ਕੈਮਰਾ ਧੁੰਦਲਾ ਜਿਹਾ ਨਾ ਥੋੜ੍ਹਾ ਥੋੜ੍ਹਾ, ਕਿ ਮੈਨੂੰ ਲੱਗਣ ਡਿਆ ਵਾ? ਇੱਕ ਮਿੰਟ, ਮੈਂ ਸਾਫ਼ ਕਰਦਾ। ਹੁਣ ਠੀਕ ਆ? ਆਵੇ ਗੁਰਦੁਆਰੇ ਦਾ ਕੰਮ ਚੱਲਣ ਡਿਆ, ਹਨੇਰਾ ਕਾਫੀ, ਤੁਹਾਨੂੰ ਪਤਾ ਨੀ ਲੱਗਣਾ ਵੇ, ਤੁਹਾਨੂੰ ਦਿਖਾਉਣਾ ਮੈਂ ਬਾਅਦ ਚ, ਥੋੜ੍ਹਾ ਦਿਨ ਚੜ੍ਹ ਲੈਣ ਦਿਓ, ਫਿਰ ਦਿਖਾਉਨੇ ਆ। ਬਾਕੀ ਹੋਰ ਸੁਣਾਓ, ਕਿੱਦਾਂ ਸਿਹਤਾਂ, ਕੀ ਹਾਲ ਚਾਲ ਸਾਰਿਆਂ ਦੇ? ਵਲੌਗ ਇੰਜੋਏ ਕਰਿਓ, ਅੱਜ ਮਸਤੀ ਕਰਨੀ ਪੂਰੀ। ਲਵ ਸੁੱਤਾ ਇੱਥੇ ਆ, ਲਵ ਪਿਆ ਲਵ ਹੈਂ। ਮੈਂ ਅੱਜ ਤਿਆਰ ਹੋਣਾ ਵਾ, ਪਾਠ ਮੈਂ ਆਰੰਭ ਕਰਤਾ ਸੀ ਤੇ ਬਟ ਇੰਨਾ ਕੁ ਮੈਂ ਤਿਆਰ ਹੋਣਾ ਸੀਗਾ, ਮੈਂ ਲੇਟ ਹੋ ਗਿਆ ਹਾਂ। ਤੇ ਹੁਣ ਇਸ਼ਨਾਨ ਪਾਣੀ ਲੱਗਾ ਕਰਨ। ਹੋਰ ਸੁਣਾਓ ਤੁਸੀਂ ਸਿਹਤਾਂ ਕਿੱਦਾਂ, ਸਿਹਤਾਂ ਕੀ ਹਾਲ ਚਾਲ ਸਾਰਿਆਂ ਦੇ? ਸਾਡੇ ਦਰਮਿਆਨ ਬੰਦਾ ਪਹੁੰਚਿਆ ਵਾ। ਇਹ ਕੀ ਮੇਰੇ ਤੋਂ ਇਹੋ ਜਿਹੀਆਂ ਚੀਜ਼ਾਂ ਪੁੱਛਣ ਜਿਹੜੀਆਂ ਮੈਨੂੰ ਪਤਾ ਹੀ ਨਹੀਂ ਆ। ਕੀ ਦੱਸ, ਕੀ ਦੱਸ, ਦੱਸ ਦੇ ਲੈ, ਫਿਰ ਕੀ ਹੋਇਆ, ਦੱਸ। ਕੀ ਮੈਮ ਤੋਂ ਕੀ ਪੁੱਛਣਾ ਵਾ, ਦੱਸੀਂ। ਤੇ ਮੂੰਹ ਕਾਹਤੋਂ ਕਵਰ ਕਰੀ ਜਾਂਦਾ? ਓ ਢਾਲਾ ਮੂੰਹ। ਓ ਮੈਂ ਡਿੱਗ ਲੱਗਾ ਈ ਵੇਲਾ ਹਰ। ਕੀ ਲੈ। ਜਾ ਮੈਂ ਕੈਮਰਾ ਬੰਦ ਕਰ ਦਿੰਦਾ, ਆਇਆ, ਆਇਆ। ਓਏ ਆਇਆ, ਮੈਂ ਕੈਮਰਾ ਬੰਦ ਕਰ ਦਿੰਦਾ, ਆਇਆ, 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 ਮੈਂ ਕੈਮਰਾ ਬੰਦ ਕਰ ਦਿੰਦਾ ਵਾ। ਯਾਰ ਇਹ ਦੱਸ, ਇਹਦਾ ਕੀ ਵਲੌਗ ਬਣ ਡਿਆ YouTube ਲਈ? ਯਾਰ YouTube ਲਈ ਵਲੌਗ ਬਣ ਡਿਆ। ਲੈ YouTube। ਓਏ ਇਹਦੇ ਚ ਕੀ ਦੱਸ? ਮੇਰੇ ਦੋ ਪਰਸਨ ਹੁੰਦੇ ਆ ਦੋ ਤਰ੍ਹਾਂ ਦੇ। ਅਸੀਂ ਕੈਮਰੇ ਦੇ ਵਿੱਚ ਐਂ ਨਿਡਰ ਹੋ ਜਾਈਦਾ ਵਾ ਤੇ ਇਹ ਵੇਖ ਲੋ, ਇੰਨਾ ਸ਼ਾਈ, ਇੰਨਾ ਸ਼ਾਈ ਫੀਲ ਕਰਦਾ। ਅਸੀਂ ਬਰੇਵੀ ਬॉय ਆ, ਬਰੇਵੀ। ਹਨਾ? ਚਲ ਆ ਜਾ ਯਾਰ, ਆ ਜਾ, ਆ ਜਾ, ਆ ਜਾ, ਆ ਜਾ। ਮਿਲਦੇ ਆ ਫਿਰ ਤੁਹਾਨੂੰ, ਖਾਲਸਾ ਜੀ ਨਾਲ ਗੱਲਬਾਤ ਕਰ ਲਈਏ ਕੋਈ। ਨਾ ਬ੍ਰੋ, ਇਹ ਗੱਲ ਗਲਤ ਆ, ਵਲੌਗ ਸ਼ੂਟ ਹੋ ਰਿਹਾ ਵਾ। ਯਾਰ ਇਹ ਬੰਦਾ ਬੜਾ ਕੈਮਰੇ ਤੋਂ ਬਹੁਤ ਸ਼ਾਈ ਫੀਲ ਕਰਦਾ ਵਾ, ਪਤਾ ਨਹੀਂ ਕੀ ਗੱਲ ਆ। Why bro, why?
ਮੂੰਹ ਖਾਣ ਜੋਗਾ ਤੇ ਆਏ।
ਹੋਰ ਸੁਣਾਓ, ਵਲੌਗ ਆ, ਸਾਰੇ ਨੇ ਹਾਈ ਹੈਲੋ ਕਰ ਦੋ।
ਹਾਏ।
ਬਸ। ਇਹਨੇ ਹਾਈ ਕਰ ਤੇ ਇਹਨੇ ਹੈਲੋ ਕਰ। ਹੋਰ ਕੀ ਹਾਲ ਚਾਲ ਸਾਰਿਆਂ ਦੇ? ਆ ਮੇਰਾ ਭਰਾ ਥੋੜ੍ਹਾ ਸੰਗੂ ਆ, ਸੰਗੂ, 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 ਸ਼ਾਈ ਫੀਲ ਕਰਦਾ ਵਾ। 1 ਮਿੰਟ ਦੀ ਕਲਿੱਪ ਬਣਾ ਦਿਓ, ਮੈਂ ਤੁਹਾਨੂੰ ਮੰਨ ਜੂੰਗਾ। ਹਾਸੇ ਪਾ ਦਿਓ ਦੋ ਚਾਰ।
ਸਾਡੇ ਘਰੇ ਨਾ ਖੁਸਰੇ ਆਏ, ਠੀਕ ਹੈ ਨਾ?
ਅੱਛਾ।
ਤੇ ਮੁੰਡਾ ਆਇਆ ਸੀ।
ਅੱਛਾ।
ਠੀਕ ਹੈ, ਕਹਿੰਦੇ ਜਿੰਨੇ ਦਾਣੇ ਓਨੇ ਨਿਆਣੇ, ਦੇ ਮੁੰਡੇ ਦੇ ਮੁੰਡਾ, ਦੇ ਮੁੰਡੇ ਦੇ ਮੁੰਡਾ, ਦੇ ਮੁੰਡੇ ਦੇ।
ਪਲੀਜ਼, ਹੁਣ ਤੇ ਹੱਸ, ਕਮੈਂਟ ਆਉਣ ਡਿਆ। ਇਹ ਵਾਹਿਗੁਰੂ ਤੁਸੀਂ ਮਿਹਰ ਕਰਿਓ। ਇਹ ਕੋਈ ਸਿਸਟਰ ਆ ਮੇਰੇ ਖਿਆਲ ਨਾਲ, ਇਹੋ ਜਿਹਾ ਨਾਂ ਸਿਸਟਰ ਹੀ ਰੱਖਦੀਆਂ ਵਾ, ਹਨਾ? ਕਮੈਂਟ ਆਉਂਦੇ ਆ WhatsApp ਤੇ। ਨਾ, WhatsApp ਤੇ ਕਹਿ ਤਾ, ਇੰਸਟਾਗ੍ਰਾਮ ਤੇ। ਓਕੇ ਬ੍ਰੋ, ਬਾਏ ਬਾਏ, ਮਿਲਦੇ ਤੁਹਾਨੂੰ। ਖਾਲਸਾ ਜੀ, ਮੈਡਮ ਅਜੇ ਆਈ ਨਹੀਂ ਆ। ਕਲਾਸ ਆ ਗਏ ਆਪਾਂ, ਆਪਾਂ ਸਟੱਡੀ ਕਰਨ ਦੇ ਆ ਤੇ ਮੈਡਮ, ਟਾਈਮ ਹੋ ਗਿਆ ਵਾ, 10 ਵੱਜਣ ਵਾਲੇ ਆ, 10 ਓ ਕਲਾਕ, ਤੇ ਮੈਮ ਅਜੇ ਆਏ ਨਹੀਂ ਆ। ਤੇ ਕਲਾਸ ਦੇ ਵਿੱਚ ਬੈਠਾ ਸਟੱਡੀ ਕਰ ਰਿਹਾ ਵਾਂ। ਆ ਵੇਖੋ, Historical temple, Almighty Godhead, peripheral, sacramental food, community chicken, holy bread, holy dip, religious hymns. So ma'am ਆਉਂਦੇ ਆ ਤੇ ਫਿਰ ਵੇਖਨੇ ਆ, ਸਟੱਡੀ ਕਰਦੇ ਆ, ਅਗਾੜੀ ਕੰਮ ਲੈਨੇ ਆ ਗੁਰੂ। ਓਕੇ, ਬਾਕੀ ਇੱਥੋਂ ਹੁਣ ਕੰਮ ਤੇ ਜਾਣਾ ਵਾ, ਕੰਮ ਤੇ ਜਾ ਕੇ ਤੇ ਸ਼ਾਮਾਂ ਨੂੰ ਘਰੇ ਆਉਣਾ ਵਾਪਸ। ਫਿਰ ਇਸ਼ਨਾਨ ਪਾਣੀ ਸ਼ਾਮਾਂ ਕਰਕੇ ਤੇ ਬਾਅਦ ਵਿੱਚ ਫਿਰ ਰਹਿਰਾਸ ਗੁਰਬਾਣੀ ਪੜ੍ਹਨੀ ਆ। ਸੋ ਕਾਫੀ ਕੰਮ ਆ, ਮਿਲਦੇ ਆ ਤੁਹਾਨੂੰ ਵਲੌਗ 'ਚ। ਕੰਮ ਤੇ ਜਾਣ ਡਿਆ ਜੀ ਅੰਮ੍ਰਿਤਸਰ, ਬਾਈਕ ਚਲਾਉਣ ਡਿਆ ਵਾ ਸਨ, ਜਸ਼ਨ ਸਨ। ਓਕੇ, ਹੁਣ ਹੀ ਉੱਡੀ ਜਾਣ ਡਿਆ। ਸ਼ਾਇਦ ਆਵਾਜ਼, ਵੌਇਸ ਨਾ ਆਵੇ, ਘੱਟ ਆਵੇ ਤੇ ਕੰਮ ਤੇ ਜਾਣ ਡਿਆ। ਅੰਮ੍ਰਿਤਸਰ ਤਰਨ ਤਾਰਨ ਤੇ ਚਾਲਾ ਪਾਇਆ ਵਾ। ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ, ਬੜੀ ਭੁੱਖ ਲੱਗੀ ਸੀਗੀ। ਕਲਾਸ ਤੋਂ ਆਇਆ, ਆਣ ਕੇ ਤਿੰਨ ਚਾਰ ਚਪਾਤੀਆਂ ਖਾਧੀਆਂ। ਗੁਰਜੰਟ ਨੂੰ ਵੀ ਬੜੀ ਭੁੱਖ ਲੱਗੀ, ਵਿਚਾਰਾ ਰੋਟੀ ਘਰੇ ਛੱਡ ਗਿਆ ਸੀਗਾ। ਤੇ ਪ੍ਰਸ਼ਾਦੇ ਉਹਦੇ ਖੜਨ ਦੇ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰੇ, ਠੀਕ ਠਾਕ ਹੋ? ਕਿੱਦਾਂ? ਪਹੁੰਚ ਗਏ ਆ ਜੀ ਅੰਮ੍ਰਿਤਸਰ। ਪ੍ਰਸ਼ਾਦਾ ਛਕਣ ਲੱਗਾ ਗੁਰਜੰਟ, ਪ੍ਰਸ਼ਾਦਾ ਛਕਣ ਲੱਗਾ ਗੁਰਜੰਟ। ਛਕ ਲਾ ਇੱਕ ਅੱਧਾ, ਛਕ ਲਾ ਭਰਾਵਾ ਇੱਕ ਅੱਧਾ, ਬਾਅਦ ਚ ਆਖੂਗਾ, ਇਹਨੇ ਕਹਿਣਾ ਬਾਅਦ ਚ।
ਅਸੀਂ ਛਕ ਕੇ ਹੀ ਆਏ ਆਂ।
ਇਹਨੇ ਕਹਿਣਾ ਬਾਅਦ ਚ, ਇਹਨੇ ਕਹਿਣਾ ਮੈਂ ਪ੍ਰਸ਼ਾਦਾ ਮੈਨੂੰ ਨਹੀਂ ਛਕਾਇਆ। ਔਰ ਥੋੜਾ ਬੈਕਗਰਾਉਂਡ ਬੜਾ ਬਲਰ ਹੋਣ ਡਿਆ ਕਿਉਂਕਿ ਬਾਹਰ ਰੌਸ਼ਨੀ ਆਉਣ ਡਈ ਆ। ਇੱਕ ਤੇਰਾ ਫੇਸ ਉਹੋ ਜਿਹਾ ਵਾ, ਤੇਰਾ ਮੂੰਹ ਉਹੋ ਜਿਹਾ ਇੱਕ।
ਓਏ, ਸੱਚ ਨਹੀਂ ਬੋਲਣਾ ਚਾਹੀਦਾ ਹੈਗਾ ਹਨਾ। ਸੱਚ ਬੋਲਤਾ ਬੰਦੇ ਨੇ, ਹਨਾ?
ਲਾਇਆ ਝੋਨਾ ਤੇ ਤਾਈਓ ਰੰਗ ਕਾਲੇ ਆ, ਮਿਹਨਤਾਂ ਦਾ ਪਤਾ ਲੱਗਦਾ।
ਕਿਆ ਮਿਹਨਤਾਂ ਕੀਤੀਆਂ ਵਾ, ਮਿਹਨਤਾਂ ਕਰਕੇ ਨਾਂ ਬਣਾਇਆ ਵਾ।
ਹਾਂ।
ਇੱਥੇ ਆ ਸਾਹਮਣੇ ਆ, ਤੇਰੀ ਤਾਰੀਫ।
ਨਹੀਂ, ਨਾਂ ਨਹੀਂ ਹਲੇ ਭਾਵੇਂ ਬਣਿਆ, ਪਰ ਮਿਹਨਤਾਂ ਕੀਤੀਆਂ।
ਨਾਂ ਕਿਉਂ ਨਹੀਂ ਬਣਿਆ? ਪਿੰਡ ਤੇ ਨਾਂ ਪੂਰਾ ਵਾ ਕਿ ਨਾਂ ਪੂਰਾ ਜਸ਼ਨ ਛੱਪੜ ਵਾਲਾ ਹੁੰਦੀ,
ਨਾ ਬਣੂਗਾ ਲੈ।
ਪੂਰਾ ਨਾਮ ਆ ਜਸ਼ਨ ਛੱਪੜਾ, ਝੋਨਾ ਲਾਉਂਦਾ ਪੂਰਾ ਖਿੱਚ ਕੇ।
ਜਸ਼ਨ ਛੱਪੜ ਵਾਲਾ।
ਨਹੀਂ, ਆਪਾਂ ਹਲੇ ਕੰਮ ਸਿੱਖਣਾ ਆ ਵੀਰ ਤੋਂ, ਪਹਿਲੇ ਤੋਂ ਹੀ ਕੰਮ ਸਿੱਖਣਾ ਆ।
ਸਿੱਧੂ ਮੂਸੇ ਵਾਲਾ ਤੇ ਜਸ਼ਨ ਛੱਪੜ ਵਾਲਾ ਆਂਦਾ ਜਬ ਜਸ਼ਨ ਛੱਪੜ ਵਾਲਾ, ਸਿੱਧੂ ਮੂਸੇ ਵਾਲਾ ਇੱਕ ਸੇਮ ਹੋ ਗਿਆ ਨਾ। ਤੇਰਾ ਵਾਲਾ ਵਾਲਾ ਜਿਹੜਾ ਲੱਗ ਗਿਆ ਨਾ ਵਰਡ ਜਿਹੜਾ।
ਨਹੀਂ, ਆਪਾਂ ਕੰਮ ਸਿੱਖਣਾ ਹੈ, ਬਾਬਾ ਜੀ ਮਿਹਰ ਕਰੂਗੇ।
ਉਸਤਾਦ ਦੇ ਪੈਰੀ ਹੱਥ ਲਾਣਾ ਫਿਰ।
ਭਰਾਵਾ, ਉੱਤੇ ਆ ਜਾ।
ਤਾਂ ਵੇਖ ਲਓ, ਹਿਸਾਬ ਤੇ ਬਣਾਉਣ ਦਿਆ, ਬਰੋਬਰ ਤੇ ਬਿਠਾਉਣ ਦਿਆ।
ਬਰੋਬਰ ਤੇ ਇਕੁਅਲ ਇਕੁਅਲ ਕਰ ਰਿਹਾ bro.
ਹਾਂ,
Yo bro, bro, talk to me English.
ਠੀਕ ਹੈ ਭਾਜੀ।
ਮੈਂ ਕੜ੍ਹੀ ਖਾਂਦਾ ਪਿਆ ਵਾਂ। ਜੇ ਕਿਸੇ ਨੇ ਖਾਣੀ ਹੋਵੇ ਤਾਂ ਦੱਸ ਸਕਦਾ।
ਯੂਟਿੰਗ ਦਾ ਕੜੀ।
He is eating ਸ਼ਾਇਦ
ਅੱਛਾ
ਆ ਜੀ ਇਹ ਸਾਕਾ।
ਬੰਦੀ।
ਚਲੋ ਮਿਲਦੇ ਆ ਤੁਹਾਨੂੰ ਬਾਬਾ ਜੀ,
ਓਏ, 1940 ਚ ਕਿਹੜਾ ਸਾਕਾ ਹੋਇਆ ਹੈ?
ਇੰਜੋਏ ਕਰਿਓ ਵਲੌਗ।
1940।
ਉਸਤਾਦ ਹੋਣੀ ਖੁਦ ਬੈਠੇ ਆ ਤੇ ਚੇਲੇ ਕੰਮ ਡਏ ਆ ਕਰਨ। ਠੀਕ ਆ ਭਰਾ, ਸਿੱਖਿਆ ਕੋ ਉਸਤਾਦ ਤੋਂ?
ਸਿੱਖਿਆ, ਤਾਈਆਂ ਤੇ ਕਰੀ ਜਾਂਦੇ ਆ।
ਸਿਖਾਈਆਂ ਆਪਾਂ ਸਾਰੀਆਂ ਮਿਰਚਾਂ।
ਇਹ ਉਸਤਾਦ ਜੀ, ਉਸਤਾਦ ਜੀ ਧੰਨਵਾਦ ਬਹੁਤ ਬਹੁਤ ਜ਼ਿਆਦਾ ਹੈ। ਇਹ ਸਾਡੇ ਉਸਤਾਦ ਜੀ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਗੁਣ ਦਿੱਤਾ। ਮੈਂ ਕੰਮ ਕਰਦਾ ਪਿਆ ਵਾਂ।
ਵਾਹ।
ਤੁਹਾਡੇ ਘਰੇ ਰੋਟੀ ਨਹੀਂ ਪੱਕਣ ਦੀ, ਅਸੀਂ ਪਨੀਰ ਨਾਲ ਫੁਲਕੇ ਖਾਂਦੇ ਆ। ਬਹੁਤ ਬਹੁਤ ਧੰਨਵਾਦ।
ਆਂਦਾ ਤੁਹਾਡੇ ਘਰੇ ਰੋਟੀ ਨਹੀਂ ਤੇ ਅਸੀਂ ਪਨੀਰ ਨਾਲ ਰੋਟੀ ਖਾਂਦੇ ਆ, ਇਹ ਗੱਲ ਕਹੀ।
ਇਹਦਾ ਦਿੱਤਾ ਗੁਣ ਆ।
ਗੁਰਜੰਟ ਵੀਰ, ਆ ਮਾੜਾ ਜਿਹਾ ਉੱਥੋਂ ਤੋਂ ਹੀ ਆਈ।
ਹਾਂ,
ਕੀ
ਉਹ ਕਮੀ ਉਸਤਾਦ ਨੇ ਕੋਈ ਕਮੀ ਕੱਢੀ ਆ?
ਕਮੀਆਂ ਪੇਸ਼ੀਆਂ ਉਸਤਾਦ ਜੀ ਨੇ ਆਪੇ ਸੈੱਟ ਕਰ ਦੇਣੀ। ਆਇਓ ਮਾੜਾ।
ਅੰਮ੍ਰਿਤਸਰ ਡਏ ਆ ਕੰਮ ਕਰਨ ਖਾਲਸਾ ਜੀ, ਅੰਮ੍ਰਿਤਸਰ ਡਏ ਆ ਕਰਨ। ਕਿੱਥੇ ਆਪਾਂ ਐ ਟਾਈਮ?
ਅੰਮ੍ਰਿਤਸਰ ਚਾਟੀਵਿੰਡ ਨਹਿਰਾਂ ਤੇ।
ਚਾਟੀਵਿੰਡ ਨਹਿਰਾਂ ਲਾਗੇ ਜੇ ਅਸੀਂ ਕੰਮ ਕਰਨ ਦੇ। ਕਿਉਂ ਬਾਬਾ ਜੀ, ਉਸਤਾਦ ਜੀ, ਚਾਹ ਬਣਾਓ ਵਧੀਆ ਜੀ ਹੁਣ ਗੱਡ ਜੀ।
ਇਹ ਰੇਲਵੇ ਸਟੇਸ਼ਨ।
ਵੀਰ ਵੀਰ ਵੀ ਵਿਖਾ ਦਿਓ ਮਾੜਾ ਜਿਹਾ।
ਉਹ ਵੀਰ ਹੋਣੀ ਜਿਨ੍ਹਾਂ ਦੇ ਥਰੂ ਕੰਮ ਡਏ ਆ ਕਰਨ। ਵੀਰ ਹੋਣਾ ਦਾ ਨਾਮ ਕੀ ਆ?
वो वक्त की रोशनी नहीं दे सकता।
ਖਾਲਸਾ ਜੀ, ਕੰਮ ਧੰਦੇ ਲੱਗੇ ਆ ਬਾਬਾ ਜੀ, ਉਸਤਾਦ ਜੀ, ਕੰਮ ਧੰਦੇ ਲੱਗੇ ਆ ਆਪਣੇ।
ਬੜੇ ਚਿਰ ਬਾਅਦ ਬੋਲਿਆ।
ਹੈਂ, ਕੀ ਆ?
ਬੜੇ ਚਿਰ ਬਾਅਦ ਬੋਲਿਆ।
ਉਹ ਜਦੋਂ ਮੂਡ ਹੋਵੇ ਫੇਰ ਹੀ ਬੋਲੀਦਾ ਵਾ। ਹੁਣ ਸਟੋਰੀ ਬਣਾ, ਜਿਹੜਾ ਤੇਰਾ ਕੰਮ ਆ, ਸਟੋਰੀਆਂ ਬਣਾਉਣ ਲਈ ਇਹ ਰੱਖਿਆ ਆਪਾਂ।
ਵਾਹਿਗੁਰੂ ਜੀ, ਦੇਖੋ, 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 ਦੇਖੋ ਅੰਮ੍ਰਿਤਸਰ ਦਾ ਹਾਲ। ਪਾਣੀ ਓ ਪਾਣੀ ਕੰਮ, ਪਾਣੀ ਓ ਪਾਣੀ ਹੋਇਆ ਕੰਮ, ਪਾਣੀ ਓ ਪਾਣੀ, ਪਾਣੀ ਓ ਪਾਣੀ ਹੋਇਆ ਕੰਮ, ਪਾਣੀ ਓ ਪਾਣੀ।
ਤਰਨ ਤਾਰਨ ਦਾ ਵੀ ਮਾੜਾ। ਬੜਾ।
ਬਾਬੇ ਜੀ, ਕੰਮ ਤੋਂ ਆ ਗਏ ਆ ਤੇ ਹੁਣ ਚੱਲੇ ਆ, ਜਾ ਕੇ ਇਸ਼ਨਾਨ ਪਾਣੀ ਕਰਕੇ ਤੇ ਰਹਿਰਾਸ ਸਾਹਿਬ ਦਾ ਪਾਠ ਕਰਾਂਗੇ। Recite for Rehras Sahib. ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ 7:30 clock, 7:30 clock, 7। ਉਹਦੇ ਤੋਂ ਚੈੱਕ ਕਰ, ਦੇਖਿਆ ਹੀ ਉਹ ਨਿਗਾਹ ਦਵਾਂ ਦੀ ਉੱਤੇ ਹੀ ਆ। ਵਲੌਗ ਚ ਤਾਂ ਨਹੀਂ ਆ ਗਿਆ ਉਹ ਜੱਟਾ? ਵਲੌਗ ਤੇ ਨਹੀਂ ਆ ਗਿਆ?
ਪਤਾ ਨਹੀਂ ਕੀ ਇਹਦਾ।
ਹੈ ਕੀ ਭਲਾ ਕਿਉਂ ਪੂਰਾ ਸੈਂਟਰ ਚ ਨਿਗਾਹ ਵਾ।
ਲੱਗ ਗਿਆ ਪਤਾ।
ਬਸ ਆਪੇ ਜਾ ਰਹੇ ਹਾਂ, ਹੁਣ ਪਹੁੰਚਣ ਵਾਲੇ ਆ, ਘਰੇ ਜਾ ਕੇ ਮਿਲਦੇ ਆ ਤੁਹਾਡੇ ਨਾਲ। ਖਾਲਸਾ ਜੀ, ਵਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ। 10 ਮਿੰਟਾਂ ਦਾ ਵਲੌਗ ਬਣ ਗਿਆ ਵਾ ਤੇ ਇੰਨੇ ਦਾ ਹੀ ਅਜੇ ਪਾਈਦਾ, 10-11 ਮਿੰਟ ਦਾ, ਅਜੇ ਵੱਧ ਪਾਈਦਾ ਨਹੀਂ, ਅਜੇ ਵਿਊ ਘੱਟ ਜਾਂਦੇ ਆ, ਵਿਊ ਅਜੇ ਬਹੁਤ ਘੱਟ ਜਾਂਦੇ ਆ। ਨਿਊ ਨਿਊ ਕੰਮ ਸਟਾਰਟ ਕੀਤਾ ਵਾ ਤੇ 10-11 ਮਿੰਟ ਦਾ ਵਲੌਗ ਬਣ ਗਿਆ ਵਾ ਤੇ ਵਲੌਗ ਇੰਜੋਏ ਕਰੋ। ਮਿਲਦੇ ਆ ਅਗਲੇ ਵਲੌਗ ਦੇ ਵਿੱਚ ਤੇ ਇਦਾਂ ਹੀ ਛੋਟੇ ਛੋਟੇ ਵਲੌਗ ਆਪਾਂ ਪਾਉਂਦੇ ਰਹਿਣਾ। ਥੋੜਾ ਘੁੰਮਾਂ ਫਿਰਾਂਗੇ ਹੁਣ ਗਾੜੀ ਗਾੜੀ, ਫਿਰ ਕੰਟੈਂਟ ਬਣਾਇਆ ਕਰਾਂਗੇ। ਫਿਲਹਾਲ ਇਹ ਵਲੌਗ ਇੰਜੋਏ ਕਰੋ, 10-11 ਮਿੰਟਾਂ ਦਾ ਵਲੌਗ ਆ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।